ਬਾਬਾ ਜੀ, ਤੁਸੀਂ ਇੰਨੀ ਜ਼ਿਆਦਾ ਮਤਲਬ ਸੇਵਾ ਕੀਤੀ, ਤੁਸੀਂ Environment ਨੂੰ ਲੈ ਕੇ, ਵਾਤਾਵਰਨ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਵੀ ਜਾਗਰੂਕ ਕੀਤਾ। ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦੀ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਵਾਤਾਵਰਨ, ਇੰਨੀ ਜ਼ਿਆਦਾ ਵਾਤਾਵਰਨ 'ਚ ਖਰਾਬੀ ਆ ਗਈ, ਕੀ ਇਹਦਾ ਜ਼ਿੰਮੇਵਾਰ ਮਨੁੱਖ ਹੈ ਜਾਂ ਕੀ ਇਹਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਸਰਕਾਰਾਂ ਵੀ ਨੇ ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ?
ਜੀ
ਮੈਂ ਕਿਸੇ ਸਪੈਸੀਫਿਕ ਸਰਕਾਰ ਨੂੰ ਕੁਐਸਚਨ ਨਹੀਂ ਕਰ ਰਹੀ, it's overall ਵੀ ਕੀ ਗਵਰਨਮੈਂਟ ਨੇ ਕੋਈ ਕਦੇ ਇਹੋ ਜਿਹੀਆਂ ਪਾਲਿਸੀਜ਼ ਨਹੀਂ ਬਣਾਈਆਂ ਕਿ ਵਾਤਾਵਰਨ ਮਤਲਬ ਇਸ ਤਰ੍ਹਾਂ ਦੀਆਂ ਜੋ ਦਿੱਕਤ ਆ ਰਹੀਆਂ ਨਾ ਆਉਣ, ਕਿ ਮਨੁੱਖ ਨੇ ਮਤਲਬ ਆਪਣਾ ਜੋ ਇੱਕ ਜੀਵਨ ਦਾ ਢਾਂਚਾ ਹੀ ਇਸ ਤਰ੍ਹਾਂ ਬਣਾ ਲਿਆ ਕਿ ਉਹਨੇ ਮਤਲਬ ਵਾਤਾਵਰਨ ਨੂੰ ਬਿਲਕੁਲ ਹੀ ਉਹ ਕਰਤਾ, ਕਮਾਈ ਦੇ ਸਾਧਨ ਹੋ ਜਾਣ ਪਰ ਇੱਕ ਜਿਹੜਾ ਇੱਕ ਲਾਈਫ ਸਟਾਈਲ ਹੈ ਅੱਛੇ ਵਾਲਾ, ਉਹਨੂੰ ਉਹਨੇ ਕਿਤੇ ਨਾ ਕਿਤੇ ਤਿਆਗ।
ਜੀ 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 ਉੱਨੀ ਸੌ ਸੱਤਰ ਕੇ ਤੱਕਰ ਜਿਹੜਾ ਹੈਗਾ ਬਹੁਤ ਘੱਟ ਸੀਗਾ।
ਅੱਛਾ ਜੀ।
ਬੁੱਢਾ ਦਰਿਆ ਵੀ ਸਾਫ਼ ਵਗਦਾ ਸੀ, ਕਾਲੀ ਵੇਈਂ ਵੀ ਸਾਫ਼ ਵਗਦੀ, ਚਿੱਟੀ ਵੇਈਂ ਵੀ ਸਾਫ਼ ਵਗਦੀ।
ਹਾਂਜੀ। ਅੱਛਾ ਜੀ।
ਉੱਨੀ ਸੌ ਚੁਹੱਤਰ ਚ ਐਕਟ ਬਣਿਆ ਜਿਹੜਾ ਹੈਗਾ ਇਹਦੇ ਤੇ ਪੋਲੂਸ਼ਨ ਦੇ ਖਿਲਾਫ, ਫਿਰ ਉਹਦੇ ਵਿੱਚ ਸੁਧਾਰ ਵੀ ਹੋਏ।
ਅੱਛਾ ਜੀ।
ਉਹਦੇ ਅਨੁਸਾਰ ਕਿਸੇ ਵੀ ਨੈਚੁਰਲ ਸੋਰਸ 'ਚ ਅਸੀਂ ਗੰਦਾ ਪਾਣੀ ਨਹੀਂ ਪਾ ਸਕਦੇ, ਨਾ ਪਿੰਡਾਂ ਦਾ, ਨਾ ਸ਼ਹਿਰਾਂ ਦਾ, ਨਾ ਪਰਸਨਲੀ, ਨਾ ਕੋਈ ਸਮੂਹਕ।
ਹੂੰ। ਅੱਛਾ ਜੀ। ਹੂੰ ਹੂੰ।
ਪਰ ਅਫਸੋਸ ਆ ਕੋਈ ਕਾਨੂੰਨ ਤਾਂ ਬਣ ਗਿਆ, ਇਹ ਇੱਕ ਸਮਝ ਲਓ ਦਿਖਾਵਾ ਰਹਿ ਗਿਆ। ਇਹ ਸਿਰਫ ਇਹਨਾਂ ਨੇ ਕੀਤਾ ਕੁਛ ਨਹੀਂ।
ਹੂੰ।
ਜੇ ਕੀਤਾ ਹੋਇਆ ਹੁੰਦਾ ਤੇ ਫਿਰ ਜਿਹੜਾ ਇਹ ਹਾਲਾਤ ਨਾ ਬਣ, ਕੰਟਰੋਲ ਹੋ ਜਾਂਦਾ ਤੇ ਇੰਨੀ ਤਕਲੀਫ ਵੀ ਨਹੀਂ ਹੋਣੀ ਸੀ, ਪਾਣੀ ਥੱਲੇ ਵੀ ਨਹੀਂ ਜਾਣਾ।
ਹੂੰ। ਤਾਂ ਹੁਣ ਨੂੰ ਹਾਂ। ਹੂੰ। ਨਹੀਂ।
ਜਿਹਨੇ ਇੰਡਸਟਰੀ ਲਾਉਣੀ ਆ ਆਪਦਾ ਕਰੇ ਪ੍ਰਬੰਧ।